ਮੈਂ ਅੱਜ ਇੱਥੇ calgary ਦੇ ਵਿੱਚ ਆਇਆ ਹੋਇਆ ਬਾਪੂ ਪਾਰਸ ਜੀ ਦਾ, ਉਹਨਾਂ ਦੀ ਜਨਮ ਸ਼ਤਾਬਦੀ ਦੇ ਸੰਬੰਧ ਵਿੱਚ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ। ਸੋਲਾਂ ਸੌ ਉੱਨੀ ਸੌ ਸੋਲਾਂ 'ਚ ਉਹਨਾਂ ਦਾ ਜਨਮ ਹੋਇਆ ਸੀ ਅਤੇ ਹੁਣ ਸਤਾਰਾਂ ਸੌ ਸੋਲਾਂ ਹੋ ਗਿਆ, ਸੌ ਸਾਲ ਪਹਿਲਾਂ ਉਹਨਾਂ ਦਾ ਜਨਮ ਹੋਇਆ ਸੀ। ਅਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਮੈਂ ਉਸ ਪਾਰਸ ਦਾ ਇੱਕ ਪਰਿਵਾਰ ਦਾ, ਉਹਦੀਆਂ ਉਹਦਾ ਉਹਦੇ ਵੱਡੇ ਸਾਰੇ ਦਰਖਤ ਦੀ ਇੱਕ ਮੈਂ ਛੋਟੀ ਜਿਹੀ ਟਾਹਣੀ ਹੈ। ਅਤੇ ਅੱਜ ਉਹ ਪਾਰਸ ਉਹ ਬੰਦਾ ਸੀ ਜਿਹਨੇ ਨਵੀਆਂ ਲੀਹਾਂ ਪਾਈਆਂ kavishari ਦੇ ਵਿੱਚ, ਨਵੀਂ ਕਿਸਮ ਦੀ kavishari ਲਿਖੀ। ਅਤੇ ਮੈਂ ਕਹਿੰਦਾ ਹੁੰਦਾ ਵੀ ਜਿਹੜਾ ਵੀਹਵੀਂ ਸਦੀ ਦਾ ਆਖਰੀ ਚਿਰਾਗ ਆ, ਉਹ ਬਲ ਬਲ ਲਟ ਲਟ ਬਲਦਾ ਚਿਰਾਗ ਹੈ kavishari ਦਾ। ਉਦੋਂ ਬਾਅਦ ਜਿਹੜੀ kavishari ਹੈ ਉਹਦਾ ਇੱਕ ਤਰ੍ਹਾਂ ਦਾ ਡਿਕੇ ਸ਼ੁਰੂ ਹੋ ਜਾਂਦਾ ਹੈ। ਓਡਾ ਪਾਵਰਫੁੱਲ, ਓਡਾ ਜ਼ਬਰਦਸਤ, ਓਡਾ ਨਵੇਂ ਮੁਹਾਵਰੇ ਵਾਲਾ ਕਵੀਸ਼ਰ ਉਦੋਂ ਬਾਅਦ ਪੈਦਾ ਨਹੀਂ ਹੋਇਆ। ਅਤੇ ਨਾਲ ਦੀ ਨਾਲ ਜਿਹੜਾ ਅੱਜ ਸਮਾਗਮ ਹੈ, ਇਹਦੇ ਵਿੱਚ ਕਾਰਲ ਮਾਰਕਸ ਦਾ ਜਨਮ ਦਿਨ ਮਨਾਇਆ ਜਾ ਰਿਹਾ, ਮਈ ਦਿਵਸ ਮਨਾਇਆ ਜਾ ਰਿਹਾ ਅਤੇ ਰੂਸੀ ਇਨਕਲਾਬ ਦੀ ਵਰ੍ਹੇਗੰਢ ਮਨਾਈ ਜਾ ਰਹੀ ਹੈ। ਇਹ ਸਾਰੀਆਂ ਗੱਲਾਂ ਇਕੱਠੀਆਂ ਕਰਕੇ ਇਹ ਦੋ ਜਥੇਬੰਦੀਆਂ ਇਹਨਾਂ ਨੇ ਬਹੁਤ ਵੱਡਾ ਇਹ ਉਪਰਾਲਾ ਕੀਤਾ। ਅਤੇ ਮੈਂ ਕੈਨੇਡਾ ਉੱਥੋਂ ਟੋਰਾਂਟੋ ਤੋਂ ਆਇਆ। ਮੈਂ ਸਰੀਰਕ ਤੌਰ 'ਤੇ ਕੋਈ ਥੋੜ੍ਹਾ ਜਿਹਾ ਠੀਕ ਨਹੀਂ ਸੀ ਮਹਿਸੂਸ ਕਰਦਾ, ਪਰ ਫਿਰ ਵੀ ਮੈਂ ਆਇਆ ਕਿਉਂਕਿ ਮੈਂ ਸਮਝਦਾ ਸੀ ਕਿ ਮੇਰਾ ਫਰਜ਼ ਬਣਦਾ ਕਿ ਇੱਕ ਇੱਦਾਂ ਦਾ ਵਧੀਆ ਸਮਾਗਮ ਹੋ ਰਿਹਾ, ਸਾਹਿਤਕ ਸਮਾਗਮ ਵੀ ਹੈ, ਸਿਆਸਤ ਦੀ ਗੱਲ ਵੀ ਹੋਈ ਹੈ ਅਤੇ kavishari ਦੀ ਗੱਲ ਹੋਈ ਹੈ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਥੋਂ ਵਿੱਦਿਆ ਲੈਣਾ।
ਧਾਗਾ ਹੋ ਜਾਂਦੀ ਕਬੀਲਦਾਰੀ, ਤੇ ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ, ਬਿਨਾਂ ਮਾਲੀ ਦੇ ਬਾਗ ਵਿਰਾਨ ਹੁੰਦਾ, ਤੇ ਬਿਨਾਂ ਪਾਣੀਓਂ ਫਸਲ ਵੀ ਹੁੱਲ ਜਾਵੇ। ਨਾਲ ਮੰਤਰਾਂ ਨਹੀਂ ਮਸਾਲ ਬਲਦੀ, ਤੇਲ ਮੁੱਕਿਆਂ ਦੀਵਾ ਹੋ ਗੁੱਲ ਜਾਵੇ। ਲੱਖ ਯਤਨ ਕਰੀਏ ਮੁੜ ਨਾ ਪਵੇ ਭਾਂਡੇ, ਤੇ ਜੇਕਰ ਦੁੱਧ ਦਰਿਆ ਵਿੱਚ ਡੁੱਲ ਜਾਵੇ। ਮਾਰਿਆ ਮੂਲ ਨਾ ਮੁੱਕਦੀ ਕੌਮ ਕੋਈ, ਤੇ ਢਹਿ ਜੇ ਜਬਰ ਜਹਾਨ ਦਾ ਕੁੱਲ ਜਾਵੇ। ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂ, ਤੇ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਬੋਲਣਾ ਤਾਂ ਸੀਗਾ ਇਕਬਾਲ ਨੇ ਅੱਗੇ, ਜਮਾਤ 'ਚ ਮੈਂ ਮਗਰ ਹੀ ਬਹਿੰਦਾ ਹੁੰਦਾ ਸੀ ਕਲਾਸ 'ਚ, ਪਰ ਇਹਨਾਂ ਨੂੰ ਮੈਂ ਕਹਿ ਕੇ ਵੀ ਮੈਂ ਕਦੇ ਮਗਰ ਬੋਲਿਆ ਨਹੀਂ ਤੇ ਮੈਨੂੰ ਇੰਨੀ ਕੁ ਆਗਿਆ ਦੇ ਦਿਓ ਵੀ ਛੰਦਾਂ 'ਚ ਮੈਂ ਮੂਹਰੇ ਬੋਲਾਂ। ਇਹ ਛੰਦ ਇਸ ਲਈ ਸੁਣਾਉਣ ਲੱਗੇ, ਇੱਕ ਤਾਂ ਇਤਿਹਾਸ ਨਾਲ ਸੰਬੰਧਿਤ ਹੈ।
ਦੂਜੀ ਗੱਲ ਕਿ ਇਹਦੀ ਸ਼ਬਦਾਵਲੀ ਸੁਣਿਓ। ਇੱਥੇ ਭੈਣ ਜੀ ਬਲਵਿੰਦਰ ਕੌਰ ਬਰਾੜ ਬੈਠੇ ਆ, ਕਹਿੰਦੇ ਵੀ ਹੁਣ ਖਾੜਾ ਲਾਓ, ਅਸੀਂ ਕਿਹਾ ਵੀ ਲਾ ਦਿੰਦੇ ਆ। ਡਾਕਟਰ ਹਰਭਜਨ ਬੈਠੇ ਆ। ਆਹ ਜਿਹੜੀ ਪੰਜਾਬੀ ਇਹਦੇ 'ਚ ਵਰਤੀ ਗਈ ਹੈ ਨਾ, ਇਹਨਾਂ ਨਾਲ ਬਾਅਦ 'ਚ ਗੱਲ ਕਰ ਲਿਓ ਵੀ ਕਿਹੋ ਜਿਹੀ ਸੀ। ਉਹ ਭਾਸ਼ਾ ਵਿਭਾਗ ਦੇ ਮੁਖੀ ਰਹੇ ਆ, ਇਹ ਬੇਰਿੰਗ ਕਾਲਜ ਬਟਾਲਾ ਦੇ ਪ੍ਰੋਫੈਸਰ ਆ। ਇਹ ਹੋਰ ਵੀ ਬਹੁਤ ਵਿਦਵਾਨ ਤੁਸੀਂ ਬੈਠੇ ਆ, ਪਰ ਉਸ ਤੋਂ ਪਹਿਲਾਂ ਮੈਂ ਇੱਕ ਬੰਦ ਬੋਲਦੇ ਆ ਜੀ। ਅੰਮ੍ਰਿਤ ਛਕ ਮਾਧੋ ਦਾਸ ਸਿੰਘ ਬਣ ਗਿਆ ਤੇ ਭੜਥੂ ਪੰਜਾਬ ਵਿੱਚ ਪਾਊਗਾ ਸਵੇਰ ਸੰਝ। ਕੀਤੀ ਅਰਦਾਸ ਕਹਿੰਦਾ ਢਾਉਣੀ ਸਰਹੰਦ ਜਾ ਕੇ, ਗੁਰੂ ਜੀ ਦੇ ਬੱਚਿਆਂ ਦੀ ਬਲੀ ਦਾ ਸੀ ਦਿਲੀ ਰੰਜ। ਬੰਨ ਕੇ ਸ਼ਹੀਦੀ ਗਾਨੇ ਮੌਤ ਦੀ ਲਗਾਈ ਮਹਿੰਦੀ, ਲਾੜੇ ਬੰਦੇ ਨਾਲ ਸਿੰਘਾਂ ਪੱਚੀਆਂ ਦੀ ਚੜ੍ਹੀ ਜੰਜ। ਸਿੰਘ ਕਰਨੈਲ ਤਾਈਂ ਕਹੇ ਗੁਰ, ਸਿੰਘ ਗੁਰਬਖਸ਼ ਤਾਈਂ ਕਹੇ ਕਰਨੈਲ ਸਿੰਘ, ਗੁਰਾਂ ਬਖਸ਼ਿਸ਼ ਕੀਤੀ ਇੱਕ ਤੇਗ ਅਤੇ ਤੀਰ ਪੰਜ। ਕਲਗੀਧਰ ਦਸ਼ਮੇਸ਼ ਪਿਤਾ ਜੀ ਜੁੱਤੀ ਨੂੰ ਦੇ ਤਾਜ ਬਣਾ। ਇਹ ਬੰਦਾ ਬਹਾਦਰ ਗੁਰੂ ਸਾਹਿਬ ਦੀ ਉਹਨਾਂ ਦੀ ਸਿੱਖਿਆ ਤੋਂ, ਉਹਨਾਂ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਐ ਨਾ ਕਿ ਮੈਂ ਖਰੇ ਦਾਰੂ ਪੀਣਾ, ਦਾਰੂ ਛੱਡੀ ਨੂੰ ਤਾਂ ਤਰਤਾਲੀ ਸਾਲ ਹੋ ਗਏ। ਮੈਨੂੰ ਕਈ ਦਿਨ ਹੋ ਗਏ ਬੋਲਦਾ ਬਾਹਲਾ ਹੈ, ਬਾਹਲੇ ਦਿਨ ਬੋਲਣਾ ਪੈ ਗਿਆ ਪ੍ਰੋਗਰਾਮ ਕਰਕੇ, ਤੇ ਤਾਂ ਪਾਣੀ ਦੀ ਘੁੱਟ ਭਰਨ ਲੱਗਿਆ। ਕਲਗੀਧਰ ਦਸ਼ਮੇਸ਼ ਪਿਤਾ ਦੀ ਜੁੱਤੀ ਨੂੰ ਦੇ ਤਾਜ ਬਣਾ, ਬਘਿਆੜੋਂ ਨਾ ਡਰੇ ਬੱਕਰੀ ਘੁੱਗੀ ਤਾਈਂ ਬਾਜ਼ ਬਣਾ।
ਗਿੱਦੜ ਦੇ ਵਿੱਚ ਭਰੋ ਸ਼ਕਤੀਆਂ ਸ਼ੀਂਹ ਦੇ ਫਰਜ਼ੰਦ ਦੀਆਂ, ਸੌ ਸੌ ਗੋਲੇ ਵਿੱਚ ਖੰਡਾ ਦੂੰ ਮੈਂ ਇੱਟਾਂ ਸਰਹੰਦ ਦੀਆਂ।
ਬਈ ਉਜਲੀ ਕਰੋ ਪਲੀਦ ਆਤਮਾ ਜਨਮ ਜਨਮ ਦੀ ਦਾਗੀ ਨੂੰ, ਅਰਜਨ ਭੀਮ ਕ੍ਰਿਸ਼ਨ ਬਣਾ ਦਿਓ ਮਾਧੋ ਦਾਸ ਵੈਰਾਗੀ ਨੂੰ।
ਲਹੂ ਡੋਲ ਕੇ ਤਾਰਾਂ ਕਿਸ਼ਤਾਂ ਸਿੱਖੀ ਦੇ ਦਸਵੰਧ ਦੀਆਂ, ਸੌ ਸੌ ਗੋਲੇ ਵਿੱਚ ਖੰਡਾ ਦੂੰ ਮੈਂ ਇੱਟਾਂ ਸਰਹੰਦ ਦੀਆਂ।
ਬਈ ਤੁਖਮ ਭਾਂਬਰਾ ਹੈ ਇਸ਼ਾਰਿਆਂ ਦਾ, ਤੁਖਮ ਜ਼ਾਲਮਾਂ ਹੈ ਇਸ਼ਾਰਿਆਂ ਦਾ, ਧਰਤੀ ਤੇ ਨਾ ਰਹਿਣ ਦਿਆਂ, ਚੈਨ ਨਾਲ ਨਾ ਬੈਠੂ ਟਿਕ ਕੇ, ਨਾ ਦੁਸ਼ਮਣ ਨੂੰ ਬਹਿਣ ਦਿਆਂ।
ਜ਼ਾਲਮ ਨੂੰ ਨਾ ਲੁੱਟਣ ਦੇਊ ਘੜੀਆਂ ਸੁੱਖ ਆਨੰਦ ਦੀਆਂ, ਸੌ ਸੌ ਗੋਲੇ ਵਿੱਚ ਖੰਡਾ ਦਿਊ ਮੈਂ ਇੱਟਾਂ ਸਰਹੰਦ ਦੀਆਂ।
ਵਿੱਚ ਜੰਗ ਦੇ ਜੌਰ ਦਿਖਾਊਂ ਕੀਤੇ ਪੀਤੇ ਅੰਮ੍ਰਿਤ ਬਾਟੇ ਦੇ, ਵਿੱਚ ਜੰਗ ਦੇ ਜੌਰ ਦਿਖਾਊਂ ਪੀਤੇ ਅੰਮ੍ਰਿਤ ਬਾਟੇ ਦੇ, ਪੱਥਰ ਦਿਲੇ ਜ਼ਾਲਮਾਂ ਤਾਈਂ ਪੀਸੂ ਵਾਂਗਣ ਆਟੇ ਦੇ।
ਨਾਲ ਹਥੌੜੇ ਕਰਾਂ ਕੱਢ ਦੂੰ ਲਹੂ ਲਿਬੜੇ ਦੰਦ ਦੀਆਂ, ਸੌ ਸੌ ਕੋਹ ਦੇ ਵਿੱਚ ਖੰਡਾ ਦੂੰ ਮੈਂ ਇੱਟਾਂ ਸਰਹੰਦ ਦੀਆਂ।
ਤੀਰ ਕਮਾਨਾਂ ਤੇ ਤੇਗਾਂ ਨੂੰ ਰੱਬ ਸਮਝ ਕੇ ਪੂਜੂਗਾ, ਸਿਰ ਤੇ ਧੜ ਦੀ ਬਾਜੀ ਲਾ ਕੇ ਜੰਗ ਧਰਮ ਦੀ ਜੂਝੂਗਾ।
ਲਾਜਾਂ ਰੱਖੂ ਅੰਮ੍ਰਿਤ ਛਕ ਕੇ ਖਾਧੀ ਪਾਕ ਸੁਗੰਧ ਦੀਆਂ, ਸੌ ਸੌ ਕੋਹ ਦੇ ਵਿੱਚ ਖੰਡਾ ਦੂੰ ਮੈਂ ਇੱਟਾਂ ਸਰਹੰਦ ਦੀਆਂ।
ਬਈ ਜਿਉਂਦਾ ਫੜ ਕੇ ਅੱਗ 'ਚ ਸਾੜੂ ਜ਼ਾਲਮ ਚੀਤੇ ਚੀਤੇ ਨੂੰ, ਜਿਉਂਦਾ ਫੜ ਕੇ ਅੱਗ 'ਚ ਸਾੜੂ ਜ਼ਾਲਮ ਚੀਤੇ ਚੀਤੇ ਨੂੰ, ਅਲਕ ਬੈਠ ਪਿੱਛੇ ਪਾ ਕੇ ਖਿੱਚੂ ਖਾਨ ਵਜੀਦੇ ਨੂੰ।
ਹੱਥੀਂ ਫੜ ਕੇ ਪੀੜ ਘਾਣੀਆਂ ਦੇਊਂ ਸੁੱਚਾ ਨੰਦ ਦੀਆਂ, ਸੌ ਸੌ ਕੋਹ ਦੇ ਵਿੱਚ ਖੰਡਾ ਦੂੰ ਮੈਂ ਇੱਟਾਂ ਸਰਹੰਦ ਦੀਆਂ।
ਮੁਗਲਾਂ ਦੇ ਨਾ ਜ਼ੁਲਮ ਗਿਣੀ ਦੇ ਤਾਰੇ ਭਾਵੇਂ ਜਾਣ ਗਿਣੇ, ਛੱਡਣੀ ਨਹੀਂ ਦੀਵਾਰ ਚੰਦਰੀ ਜਿਸ ਵਿੱਚ ਤੁਹਾਡੇ ਲਾਲ ਚਿਣੇ।
ਪਾਣੀ ਹਾਂਡੇ ਤੱਕ ਖੁਰਲ ਦੂੰ ਲੀਹਾਂ ਖੂਨੀ ਕੰਧ ਦੀਆਂ, ਸੌ ਸੌ ਕੋਹ ਦੇ ਵਿੱਚ ਖੰਡਾ ਦੂੰ ਮੈਂ ਇੱਟਾਂ ਸਰਹੰਦ ਦੀਆਂ।
ਬਈ ਰਾਜ ਪੰਜਾਬ ਪਵਿੱਤਰ ਧਰਤੀ ਤੇ ਨਾ ਛੱਡੂ ਮੁਗਲਾਂ ਦਾ, ਕਾਲਾ ਮੂੰਹ ਕਰੂੰ ਦਿਨ ਦੀ ਵੀ ਦੋਖੀ ਨਿੰਦਕ ਚੁਗਲਾਂ ਦਾ।
ਖਾਰੇ ਸਾਗਰ ਦੇ ਵਿੱਚ ਸਿੱਟੂ ਚੱਕ ਟੋਕਰੀਆਂ ਗੰਦ ਦੀਆਂ, ਸੌ ਸੌ ਕੋਹ ਦੇ ਵਿੱਚ ਖੰਡਾ ਦੂੰ ਮੈਂ ਇੱਟਾਂ ਸਰਹੰਦ ਦੀਆਂ।
ਕਹੇ ਕਰਨੈਲ ਸਿੰਘ ਰਣਜੀਤਾ ਜਸ ਦੁਨੀਆ ਤੇ ਖੱਟੂਗਾ, ਕਹੇ ਕਰਨੈਲ ਸਿੰਘ ਰਣਜੀਤਾ ਜਸ ਦੁਨੀਆ ਤੇ ਖੱਟੂਗਾ, ਕਾਰਨਾਮਿਆਂ ਦੇ ਸਿਰ ਸਦਕਾ ਜੜ ਜ਼ੁਲਮਾਂ ਦੀ ਪੱਟੂਗਾ।
ਸੀਸ ਤਲੀ ਧਰ ਕਰੂੰ
ਕਰੂੰ ਮੰਜ਼ਲਾਂ ਪਾਰ ਵਿਖੜੇ ਪੰਧ ਦੀਆਂ, ਸੌ ਸੌ ਕੋਹ ਦੇ ਵਿੱਚ ਖੰਡਾ ਦੂੰ ਮੈਂ ਇੱਟਾਂ ਸਰਹੰਦ ਦੀਆਂ।